ਕਲੀਆਂ ਦੀ cutting ਕਰਨ ਤੋਂ ਬਾਅਦ ਹੁਣ ਆਪਾਂ ਸਾਰੀਆਂ ਕਲੀਆਂ ਨੂੰ ਗੁੰਮ ਤਰੀਕੇ ਨਾਲ ਜੋੜਾਂਗੇ। ਇਹ ਸਾਰੀ ਸਿਲਾਈਆਂ ਆਪਾਂ ਉੱਪਰਲੀ ਸਾਈਡ ਤੋਂ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਕਲੀਆਂ ਵਾਲੇ ਕੱਪੜੇ ਨੂੰ ਇੱਕ ਸਾਈਡ ਤੇ ਰੱਖਾਂਗੇ, ਜਿਹੜੀ ਆਪਾਂ ਲਾਈਨਿੰਗ cutting ਕੀਤੀ ਆ ਉਹਨੂੰ ਆਪਾਂ ਇੱਕ ਪਾਸੇ ਰੱਖਾਂਗੇ। ਚਾਰਾਂ ਕੱਪੜਿਆਂ ਨੂੰ ਫੜ ਕੇ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਕਲੀ ਤੇ ਗੁੰਮ ਸਿਲਾਈ ਲਾ ਲਈ ਆ। ਇੱਧਰਲੇ ਪਾਸੇ ਆਪਣੇ ਲਾਈਨਿੰਗ ਦਾ ਕੱਪੜਾ ਆਉਂਦਾ ਵਾ, ਉੱਧਰ ਆਪਾਂ ਲਾਈਨਿੰਗ ਰੱਖਾਂਗੇ ਤੇ ਜਿੱਧਰਲੇ ਪਾਸੇ ਆਪਾਂ ਕਲੀਆਂ ਵਾਲੇ ਕੱਪੜਾ ਕੱਟਿਆ ਵਾ ਉੱਧਰਲੇ ਪਾਸੇ ਆਪਾਂ ਦੂਸਰਾ ਕੱਪੜਾ ਰੱਖਾਂਗੇ। ਫੇਰ ਦੁਬਾਰਾ ਚਾਰਾਂ ਕੱਪੜਿਆਂ ਨੂੰ ਫੜ ਕੇ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਗੁੰਮ ਤਰੀਕੇ ਨਾਲ ਕਲੀਆਂ ਨੂੰ ਜੋੜ ਲਿਆ ਵਾ। ਹੁਣ ਇਸੇ ਤਰ੍ਹਾਂ ਹੀ ਆਪਾਂ ਹੁਣ ਸਾਰੀਆਂ ਕਲੀਆਂ ਨੂੰ ਜੋੜਾਂਗੇ। ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੇ ਛੇ ਛੇ ਕਲੀਆਂ ਨੂੰ ਜੋੜ ਲਿਆ ਵਾ। ਹੁਣ ਇਸ ਦੇ ਨੀਚੇ ਜਿਹੜੀ ਆਪਾਂ ਕੈਨ ਕੈਨ ਲਗਾਉਣੀ ਆ, ਹੁਣ ਉਸ ਨੂੰ ਤਿਆਰ ਕਰਾਂਗੇ। ਕੈਨ ਕੈਨ ਲਗਾਉਣ ਵਾਸਤੇ ਜਿਹੜੀ ਆਪਾਂ ਨੀਚੇ ਕੱਪੜੇ ਦੀ cutting ਕੀਤੀ ਆ, ਇਹ ਆਪਾਂ ਇੱਕ ਮੀਟਰ ਦਾ ਨੀਚੋਂ ਘੇਰਾ ਰੱਖ ਕੇ ਉੱਪਰਲੀ ਸਾਈਡ ਤੋਂ ਤੀਹ ਇੰਚ ਕਮਰ ਰੱਖ ਕੇ ਇਸ ਨੂੰ ਆਪਾਂ ਏ ਸ਼ੇਪ 'ਚ cutting ਕਰ ਦਿੱਤੀ ਹੈਗੀ ਆ। ਹੁਣ ਇਸ ਦੇ ਉੱਪਰ ਆਪਾਂ ਕੈਨ ਕੈਨ ਲਗਾਵਾਂਗੇ। ਜਿੱਥੇ ਆਪਾਂ ਕੈਨ ਕੈਨ ਲਗਾਉਣੀ ਆ ਉੱਥੇ ਆਪਾਂ ਪਹਿਲਾਂ ਇੱਕ ਨਿਸ਼ਾਨ ਡਰੋ ਕਰਾਂਗੇ। ਇਹ ਨਿਸ਼ਾਨ ਆਪਾਂ ਉੱਥੇ ਲਗਾਵਾਂਗੇ ਜਿੰਨੀ ਆਪਾਂ ਕੈਨ ਕੈਨ ਦੀ ਲੰਬਾਈ ਆਉਂਦੀ ਆ। ਜਦੋਂ ਆਪਾਂ ਕੈਨ ਕੈਨ ਦੀ ਸਿਲਾਈ ਲਗਾਉਣੀ ਆ ਤਾਂ ਨੀਚੇ ਕੱਪੜੇ ਨਾਲੋਂ ਇੱਕ ਤੋਂ ਡੇਢ ਇੰਚ ਕੈਨ ਉੱਚੀ ਰੱਖਾਂਗੇ ਤੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਵਾ ਉਹਦੇ ਉੱਪਰ ਰੱਖ ਕੇ ਆਪਾਂ ਸਿਲਾਈ ਲਗਾਵਾਂਗੇ।
ਇੱਕ ਸਾਈਡ ਦੇ ਆਪਾਂ can can ਨੂੰ ਤਿਆਰ ਕਰ ਲਿਆ ਵਾ। ਹੁਣ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਦੀ ਤਿਆਰ ਕਰਾਂਗੇ। ਦੋਨੋਂ ਸਾਈਡ ਦੀਆਂ can can ਤਿਆਰ ਹੋਣ ਤੋਂ ਬਾਅਦ ਹੁਣ ਇਸ ਨੂੰ ਆਪਾਂ ਲਹਿੰਗੇ ਨਾਲ ਅਟੈਚ ਕਰਾਂਗੇ। ਲਹਿੰਗੇ ਦੀ ਕਮਰ ਵਾਲੀ ਸਾਈਡ ਤੇ ਆਪਾਂ can can ਵਾਲੇ ਕੱਪੜੇ ਨੂੰ ਅਟੈਚ ਕਰਕੇ ਇੱਕ ਰਫ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਲਹਿੰਗੇ ਦੇ ਨਾਲ can can ਵਾਲਾ ਕੱਪੜੇ ਨੂੰ ਅਟੈਚ ਕਰ ਲਿਆ ਵਾ। ਹੁਣ ਲਹਿੰਗੇ ਦੇ ਦੋਨਾਂ ਪਾਸੇ ਵਾਲੀਆਂ ਆਪਾਂ ਸਿਲਾਈਆਂ ਲਾਵਾਂਗੇ। ਸਾਈਡਾਂ ਵਾਲੀਆਂ ਦੋਨੋਂ ਸਿਲਾਈਆਂ ਲਾਉਣ ਤੋਂ ਬਾਅਦ ਹੁਣ ਇਸ ਦੇ ਉੱਪਰ ਆਪਾਂ ਬੈਲਟ ਨੂੰ ਜੋੜਾਂਗੇ। ਇਹ ਜਿਹੜੀ ਬੈਲਟ ਦੀ ਆਪਾਂ cutting ਕੀਤੀ ਆ, ਇਹ ਆਪਾਂ ਕਮਰ ਦੇ ਹਿਸਾਬ ਨਾਲ ਕੀਤੀ ਹੋਈ ਹੈ। ਜਿੰਨੀ ਆਪਾਂ ਕਮਰ ਦੀ ਗੁਲਾਈ ਕੱਟੀ ਆ, ਉਹਦੇ ਹਿਸਾਬ ਦੇ ਨਾਲ ਆਪਾਂ ਬੈਲਟ cutting ਕਰ ਲਈ ਆ। ਹੁਣ ਬੈਲਟ ਨੂੰ ਆਪਾਂ ਪੁੱਠੀ ਸਾਈਡ ਤੇ ਰੱਖ ਕੇ ਸਿਲਾਈ ਲਗਾਵਾਂਗੇ। ਬੈਲਟ ਵਾਲੀ ਇੱਕ ਸਿਲਾਈ ਲਾ ਲਈ ਆ। ਹੁਣ ਜਿੰਨੀ ਚੌੜੀ ਆਪਾਂ ਇਲਾਸਟਿਕ ਪਾਣੀ ਆ, ਉਹਦੇ ਹਿਸਾਬ ਨਾਲ ਆਪਾਂ ਇੱਥੋਂ ਨੇਫੇ ਨੂੰ ਫੋਲਡ ਕਰਾਂਗੇ। ਬੈਲਟ ਆਪਾਂ ਲਗਾ ਲਈ ਆ। ਹੁਣ ਲਹਿੰਗੇ ਦੇ ਨੀਚੇ ਜਿਹੜਾ ਬਾਰਡਰ ਲਗਾਉਣਾ ਵਾ, ਹੁਣ ਉਸ ਨੂੰ ਆਪਾਂ ਤਿਆਰ ਕਰਾਂਗੇ। ਜਿਹੜਾ ਆਪਾਂ ਨੀਚੇ ਬਾਰਡਰ ਬਣਾਉਣਾ ਵਾ, ਇਸ ਦੀ ਚੌੜਾਈ ਦੋ ਇੰਚ ਰੱਖੀ ਆ ਤੇ ਲੈਸ ਦੇ ਉੱਪਰ ਪੁੱਠੀ ਕਰਕੇ ਆਪਾਂ ਸਿਲਾਈ ਲਾਵਾਂਗੇ। ਲੈਸ ਲਗਾ ਕੇ ਪੱਟੀ ਤਿਆਰ ਕਰ ਲਈ ਆ। ਹੁਣ ਨੀਚੇ ਘੇਰੇ ਤੇ ਆਪਾਂ ਬਾਰਡਰ ਲਗਾਵਾਂਗੇ, ਜਿੱਥੇ ਆਪਣੀ ਸਾਈਡ ਵਾਲੀ ਸਿਲਾਈ ਆਉਂਦੀ ਆ। ਜਿੱਥੇ ਆਪਾਂ ਲੈਸ ਲਗਾਈ ਆ, ਉਸ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਲੈਸ ਦੇ ਕਿਨਾਰੇ ਤੇ ਸਿਲਾਈ ਲਾਵਾਂਗੇ। ਇਹ ਜਿਹੜੀ ਸਿਲਾਈ ਹੈ, ਇਹ ਆਪਾਂ ਲਹਿੰਗੇ ਦੀ ਸਿੱਧੀ ਸਾਈਡ ਤੇ ਰੱਖ ਕੇ ਲਗਾਵਾਂਗੇ।
ਬਾਰਡਰ ਵਾਲੀ ਇੱਕ ਸਿਲਾਈ ਲਾ ਲਈ ਆ। ਹੁਣ ਬਾਰਡਰ ਵਾਲੇ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਇੱਥੇ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਨੀਚੇ ਬਾਰਡਰ ਨੂੰ ਲਗਾ ਲਿਆ ਵਾ। ਹੁਣ ਇਸ ਦੇ ਵਿੱਚ ਆਪਾਂ ਲਾਸਟਿਕ ਤੇ ਲਟਕਣ ਲਗਾ ਕੇ ਇਸ ਨੂੰ ਕੰਪਲੀਟ ਕਰਾਂਗੇ। ਇਹ ਹੈ ਇਸ ਦੀ ਫਾਈਨਲ ਲੁੱਕ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ ਜੀ।